ਹੁਣ ਮੌਕੇ ਤੇ ਹਰੇਕ ਪਾਰਟੀ ਆ ਰਹੀ ਹੈ, ਕਿਸੇ ਦਾ ਕੋਈ ਸਹਿਯੋਗ ਨਹੀਂ ਮਿਲਿਆ ਇੱਥੇ, ਸਿਰਫ ਇਲਾਕੇ ਦਾ ਸਹਿਯੋਗ ਮਿਲਿਆ ਇੱਥੇ।
ਸਾਡੇ ਲੋਕਾਂ ਦੇ
ਫ੍ਰੀ ਟਰੈਕਟਰ, ਫ੍ਰੀ ਤੇਲ ਸਭ ਆ ਰਿਹਾ।
ਇਸ ਤਰ੍ਹਾਂ ਬਾਈ ਜੀ, ਪਾਰਟੀਆਂ ਵੀ ਇਲਾਕੇ ਨਾਲ ਹੀ ਹੁੰਦੀਆਂ ਉਸ ਤਰ੍ਹਾਂ।
ਨਹੀਂ, ਜੇ ਹੁਣ ਆ ਰਹੇ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ, ਇਹ ਤਾਂ ਫੋਟੋ ਖਿਚਾਉਣ ਵਾਲਾ ਕੰਮ ਹੈ ਜੀ।
ਲਾ ਰਹੇ ਆ ਤੇ ਯਾਰ ਮੌਕੇ ਦੀ ਸਰਕਾਰ ਨੇ ਕੋਈ ਮਨਜ਼ੂਰ ਕਰੇ ਵੀ ਇੱਥੇ ਸਾਡਾ ਇੰਨੇ ਫੁੱਟ ਮਨਜ਼ੂਰ ਹੋਣੇ ਚਾਹੀਦੇ ਜਿਹੜਾ ਪਹਿਲਾਂ ਹੋਇਆ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਆਪਣੇ ਇਲਾਕੇ ਵਿੱਚ ਧੈਂਗੜਪੁਰ ਬੰਨ ਜਿਹੜਾ ਆ ਉਹ ਬਹੁਤ ਧਿਆਨ ਖਿੱਚ ਰਿਹਾ। ਹਾਲਾਂਕਿ ਕੱਲ੍ਹ ਰਾਤ ਅਸੀਂ ਤਾਜੋਵਾਲ ਵਾਲੇ ਪਾਸਿਓਂ ਵੀਡੀਓ ਪਾਈ ਜਿਹੜੀ ਇੱਕ ਤਰ੍ਹਾਂ ਦੀ ਵਾਇਰਲ ਹੋ ਗਈ ਆਪਣੇ ਹਲਕੇ ਵਿੱਚ, ਔਰ ਅੱਜ ਜਦੋਂ ਅਸੀਂ ਧੈਂਗੜਪੁਰ ਪਹੁੰਚੇ ਤਾਂ ਬਹੁਤ ਸਾਰੇ ਲੋਕਾਂ ਨੇ ਸਾਨੂੰ ਬਾਂਹ ਫੜ ਫੜ ਕੇ ਕਿਹਾ ਕਿ ਭਾਈ ਤੁਹਾਡੀ ਰਾਤ ਦੀ ਵੀਡੀਓ ਦੇਖਣ ਤੋਂ ਬਾਅਦ ਇੱਥੇ ਬਹੁਤ ਸਾਰੇ ਲੋਕ ਪਹੁੰਚੇ ਅਤੇ ਕਈ ਸਾਰੇ ਪਿੰਡਾਂ ਤੋਂ ਪਹੁੰਚੇ ਨੈਤਿਕਤਾ ਦੇ ਆਧਾਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ। ਔਰ ਉੱਥੇ ਜਦ ਅਸੀਂ ਗਏ ਹਾਂ ਤਾਂ ਅਸੀਂ ਦੇਖਿਆ ਕਿ ਲੋਕਾਂ ਦਾ ਇੱਕ ਤਰ੍ਹਾਂ ਦਾ ਹਜੂਮ ਆਇਆ ਸੀ ਔਰ ਜ਼ਮੀਨੀ ਤੌਰ ਤੇ, ਜ਼ਮੀਰ ਦੇ ਤੌਰ ਤੇ ਔਰ ਇਖਲਾਕੀ ਤੌਰ ਤੇ ਲੋਕ ਉੱਥੇ ਪਹੁੰਚੇ ਸੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਆਪਾਂ ਇਸ ਬੰਨ ਨੂੰ ਬਚਾਉਣਾ, ਆਪਾਂ ਆਪਣੇ ਹਲਕੇ ਨੂੰ ਬਚਾਉਣਾ। ਔਰ ਹੁਣ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਦਾ ਹੈ ਕਿ ਧੈਂਗੜਪੁਰ ਬੰਨ ਤੇ ਜਿਹੜੇ aam aadmi parti ਆ ਉਸਦੇ ਕਈ ਸਾਰੇ ਸਿਆਸੀ ਆਗੂ ਆਪਣੇ ਕਈ ਸਾਰੇ ਸਮਰਥਕਾਂ ਦੇ ਨਾਲ ਪਹੁੰਚਦੇ ਆ। ਔਰ ਇੱਕ ਗੱਲ ਮੈਨੂੰ ਯਾਦ ਆਈ, ਕਿਉਂਕਿ ਸਾਡੀ ਸਟੇਟ ਦੇ ਜਿਹੜੇ ਚੀਫ ਮਿਨਿਸਟਰ ਸਾਹਿਬ ਆ ਉਹ ਕਹਿੰਦੇ ਕਿ ਮੈਂ ਲੋਕਾਂ ਨੂੰ ਸਵਾਲ ਪੁੱਛਣ ਲਾਤਾ। ਤਾਂ ਮੈਂ ਦੱਸ ਦੇਵਾਂ, ਕਈ ਸਾਰੇ ਆਗੂ ਕਈ ਸਾਰੇ ਸਮਰਥਕਾਂ ਨਾਲ ਆਏ ਤੇ ਲੋਕਾਂ ਨੇ ਕਈ ਸਾਰੇ ਸਵਾਲ ਪੁੱਛੇ, ਜਿਸ ਤੋਂ ਬਾਅਦ ਇਹ ਗੱਲ ਆਗੂ ਸਾਹਿਬਾਨ ਦੇ ਮੂੰਹ ਚੋਂ ਨਿਕਲੀ ਆ ਕਿ ਅਸੀਂ ਮੰਨਦੇ ਹਾਂ 90% ਕੰਮ ਲੋਕਾਂ ਨੇ ਕੀਤਾ ਤੇ 10% ਪ੍ਰਸ਼ਾਸਨ ਨੇ। ਉਹ ਨਹੀਂ ਭਾਈ, ਲੋਕ ਤੁਹਾਨੂੰ ਤਾਨਾ ਨਹੀਂ ਮਾਰਨਾ ਚਾਹੁੰਦੇ ਜਾਂ ਲੋਕ ਮੌਕੇ ਤੇ ਜਿਹੜਾ ਵਿਵਾਦ ਹੋਇਆ ਉਹ ਵਿਵਾਦ 'ਚ ਜਿੱਤਣਾ ਨਹੀਂ ਚਾਹੁੰਦੇ। ਕਿਉਂਕਿ ਮੈਂ ਅੱਜ ਉੱਥੇ ਗਿਆ, ਲੋਕਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਉਹ ਇਹ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਮਾਰਚ ਮਹੀਨੇ 600 ਫੁੱਟ ਪੱਥਰ ਕਹਿੰਦੇ ਕਿ ਜਿਹੜਾ ਆ ਉਹ ਅਲਾਟ ਹੋਇਆ ਸੀ, ਉਹ ਪਾਸ ਹੋਇਆ ਸੀ, ਉਹ ਲੱਗਿਆ ਨਹੀਂ। ਜੇ ਕਿਤੇ ਉਹ ਲੱਗ ਜਾਂਦਾ ਤਾਂ ਅੱਜ ਇਹ ਹਾਲਾਤ ਨਾ ਬਣਦੇ। ਲੋਕ ਇਹ ਗੱਲ ਕਰਨਾ ਚਾਹੁੰਦੇ ਆ ਤੁਹਾਡੇ ਨਾਲ, ਆਗੂ ਸਾਹਿਬਾਨਾਂ ਨਾਲ। ਤੁਸੀਂ ਕਈ ਸਾਰੇ ਆਏ ਹੋ, ਕਈ ਸਾਰੇ ਸਮਰਥਕ ਤੁਹਾਡੇ ਆਏ ਆ, ਇੱਕ ਤੁਸੀਂ ਪਾਰਲੀਮੈਂਟ ਵਾਲੇ ਲੀਡਰ ਨੂੰ ਵੀ ਲੈ ਕੇ ਆਏ ਹੋ। ਲੋਕ ਇਹ ਪੱਖ ਰੱਖਣਾ ਚਾਹੁੰਦੇ ਸੀਗੇ ਕਿ ਭਾਈ 600 ਫੁੱਟ ਪੱਥਰ ਕਿੱਥੇ ਆ ਜਿਹੜਾ ਪਾਸ ਹੋਇਆ ਸੀ ਲੱਗਣਾ, 5 ਮਹੀਨੇ ਹੋ ਗਏ, ਮਾਰਚ ਮਹੀਨੇ ਕਹਿੰਦੇ ਪਾਸ ਹੋਇਆ ਸੀ, 5 ਮਹੀਨੇ ਡਿਲੇ ਹੋ ਗਿਆ, ਉਹ ਕਿੱਥੇ ਆ? ਚਲੋ ਉਹ ਕਹਿੰਦੇ ਨਹੀਂ ਹੋਇਆ, ਜੋ ਹੋਇਆ ਨਹੀਂ ਹੋਇਆ। ਮੇਰੀ ਅੱਜ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਗਾਂਹ ਸਾਨੂੰ ਮਾਰ ਨਾ ਪਵੇ, ਅਕਤੂਬਰ ਤੱਕ ਸਾਡੇ ਮਨ 'ਚ ਡਰ ਬਣਿਆ, ਗਾਂਹ ਸਾਨੂੰ ਮਾਰ ਨਾ ਪਵੇ, ਉਹਦੇ ਲਈ ਕੀ ਪ੍ਰਬੰਧ ਕਰੋਗੇ?
ਆਪਾਂ ਐਪਰੀਸ਼ੀਏਟ ਕਰਦੇ ਹਾਂ। ਕੱਲ ਰਾਤ ਤਸਵੀਰਾਂ ਸਾਹਮਣੇ ਆਈਆਂ, ਮੌਜੂਦਾ ਸਰਕਾਰ ਦੇ ਨੁਮਾਇੰਦੇ, ਪ੍ਰਸ਼ਾਸਨ ਰਾਤ 1 ਵਜੇ ਤੋਂ ਲੈ ਕੇ ਕਹਿੰਦੇ ਸਵੇਰੇ 4 ਵਜੇ ਤੱਕ ਉੱਥੇ ਡਟੇ ਰਹੇ ਆ। ਐਪਰੀਸ਼ੀਏਟ ਕਰਦੇ ਆ, ਲੇਕਿਨ ਇੱਕ ਰਾਤ ਝਾਕਣ ਨਾਲ ਜਾਂ ਕਹਿ ਲਓ ਬੋਰੀਆਂ ਪੰਜ ਸੱਤ ਸਿੱਟ ਕੇ ਰੀਲਾਂ ਬਣਾਉਣ ਨਾਲ ਗੱਲ ਨਹੀਂ ਬਣਦੀ। ਹੁਣ ਮੋਹਰੇ ਕੋਈ ਦਿੱਕਤ, ਪਰੇਸ਼ਾਨੀ, ਮੁਸ਼ਕਿਲ ਨਾ ਆਵੇ, ਮੋਹਰੇ ਲੋਕਾਂ ਦੀਆਂ ਜਾਨਾਂ ਨਾ ਜਾਣ, ਮੋਹਰੇ ਲੋਕਾਂ ਨੂੰ ਇਸ ਤਰੀਕੇ ਇਕੱਠ ਕਰਕੇ ਕੰਮ ਕਰਨਾ ਨਾ ਪਵੇ। ਮਤਲਬ ਅਕਤੂਬਰ 30 ਤੱਕ ਕਹਿੰਦੇ ਡਰ ਬਣਿਆ, ਸਵਾਦ ਤਾਂ ਆਵੇ ਜੇ ਤੁਸੀਂ ਮੋਹਰੇ ਕੁਝ ਕਰਕੇ ਦਿਖਾਓ। ਮੌਕੇ ਤੇ ਤਸਵੀਰਾਂ ਦਿਖਾਉਂਦੇ।
ਹੁਣ ਮੌਕੇ ਤੇ ਹਰੇਕ ਪਾਰਟੀ ਆ ਰਹੀ ਹੈ, ਕਿਸੇ ਦਾ ਕੋਈ ਸਹਿਯੋਗ ਨਹੀਂ ਮਿਲਿਆ ਇੱਥੇ, ਸਿਰਫ ਇਲਾਕੇ ਦਾ ਸਹਿਯੋਗ ਮਿਲਿਆ ਇੱਥੇ।
ਸਾਡੇ ਲੋਕਾਂ ਨੇ
ਫ੍ਰੀ ਟਰੈਕਟਰ, ਫ੍ਰੀ ਤੇਲ ਸਭ ਆ ਰਿਹਾ।
ਇਸ ਤਰ੍ਹਾਂ ਬਾਈ ਜੀ, ਪਾਰਟੀਆਂ ਵੀ ਇਲਾਕੇ ਨਾਲ ਹੀ ਹੁੰਦੀਆਂ ਉਸ ਤਰ੍ਹਾਂ।
ਨਹੀਂ, ਜੇ ਹੁਣ ਆ ਕੇ ਫੋਟੋ ਖਿਚਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ, ਇਹ ਤਾਂ ਫੋਟੋ ਖਿਚਾਉਣ ਵਾਲਾ ਕੰਮ ਹੈ ਜੀ।
ਤੇ ਯਾਰ ਮੌਕੇ ਦੀ ਸਰਕਾਰ ਨੇ ਕੋਈ ਮਨਜ਼ੂਰ ਕਰੇ ਵੀ ਸਾਡਾ ਇੰਨੇ ਫੁੱਟ ਮਨਜ਼ੂਰ ਹੋਣੇ ਚਾਹੀਦੇ, ਜਿਹੜਾ ਪਹਿਲਾਂ ਹੋਇਆ 600 ਫੁੱਟ ਮਨਜ਼ੂਰ ਹੋਇਆ, ਕੋਈ ਨਹੀਂ।
ਤਾਂ ਹੀ ਦੇਖਣਾ। ਆਰਾਮ ਨਾਲ, ਆਰਾਮ, ਇੰਨੇ ਗੁੱਸੇ 'ਚ ਨਹੀਂ ਕਰਨਾ।
ਆ ਜਾ ਦੱਸ, ਆ ਜਾ ਦੱਸ ਕੀ ਕੰਮ ਆ।
ਪਾ ਕੇ ਜਾਲ ਪਾ ਕੇ ਬਾਈ। ਇਹ ਮੈਨੂੰ ਆਪਾਂ ਇੱਕ ਆਹ ਗੱਲ
ਬੇਨਤੀ ਇਹ ਆ ਵੀ ਜਦੋਂ 23 ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਵੀ ਪ੍ਰਧਾਨ ਜੀ ਨੂੰ ਪਤਾ ਆ, ਉਦੋਂ ਵੀ ਪੋਜੀਸ਼ਨਾਂ ਇਹੀ ਸੀ। ਉਸ ਤੋਂ ਬਾਅਦ 24 ਸੁੱਕਾ ਲੰਘ ਗਿਆ।
ਹੁਣ ਐਸਡੀਓ ਆਏ।
ਜਿਹੜੀ ਚੀਜ਼ ਇੱਕ ਸਰਕਾਰ ਦੇ ਲੈਵਲ ਦੀ, ਚਾਹੇ ਪੰਜਾਬ ਸਰਕਾਰ ਚਾਹੇ ਭਾਰਤ ਸਰਕਾਰ ਨੇ, ਉਹ ਆਪਾਂ ਇਹ ਚਾਹੁੰਦੇ ਆ ਵੀ ਜਿੰਨੀਆਂ ਵੀ ਇਹ ਨਾਜ਼ੁਕ ਬੁਰਜੀਆਂ ਬਰਸਾਤ ਦੇ ਟਾਈਮ ਚ ਆਉਂਦੀਆਂ, ਇਹਦਾ ਇੱਕ ਵੱਡਾ ਕਾਰਨ ਇਹ ਆ ਕਿ ਜਦੋਂ ਮਾਈਨਿੰਗ ਵੀ ਹੁੰਦੀ ਆ, ਇਹ ਜਿਹੜੇ ਸਾਡੇ ਬੰਨ ਵਾ, ਇਹ ਬਿਲਕੁਲ ਇਹ ਇਹਨਾਂ ਦੀ ਜਿਹੜੀ ਹਾਲਤ ਜਿਹੜੀ ਖਸਤਾ ਬਣਦੀ ਆ, ਲੇਕਿਨ ਉਹ ਤੇ ਕੋਈ ਮਿੱਟੀ ਨਹੀਂ ਪਾਉਂਦਾ, ਕੋਈ ਰਿਪੇਅਰ ਨਹੀਂ ਕਰਦਾ। ਜਦੋਂ ਇਸ ਤਰ੍ਹਾਂ ਦੀ ਪੋਜੀਸ਼ਨ ਆਉਂਦੀ ਆ, ਉਦੋਂ ਇਹਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਰਾਤੀ ਜੇ ਸਾਨੂੰ 10-15 ਪਿੰਡਾਂ ਦੇ ਲੋਕ ਨਾ ਇਕੱਠੇ ਹੋ ਕੇ ਆਉਂਦੇ, ਆਹ ਦੇਖੋ ਸਾਹਮਣੇ ਰਾਤੀ ਸਾਰਾ ਅੱਧਾ ਢਾਹ ਲਿਆ ਜੀ ਬੰਨ।
ਕੋਈ ਨਹੀਂ ਸਰਦਾਰ ਜੀ, ਮੇਰੀ ਗੱਲ ਸੁਣੋ। ਰਾਤੀ 12 ਵਜੇ ਮੈਂ ਵੀ ਇੱਥੇ ਹੀ ਖੜਾ ਸੀ।
ਤੁਸੀਂ ਹੁਣ ਰਾਤੀ 12 ਵਜੇ ਆ ਕੇ ਹੁਣ
ਨਹੀਂ, ਨਹੀਂ।
ਇੱਕ ਮਿੰਟ ਗੱਲ ਕਰੋ, ਦਲਵਾਰ ਸਾਹਿਬ ਇੱਥੇ ਆ ਗਏ।
ਹਾਂ।
ਨਹੀਂ ਆਏ ਆ ਸਾਰੇ।
ਨਹੀਂ, ਆਪਾਂ ਹੱਲ ਹੀ ਕਰਦੇ ਆ। ਮੇਰੀ ਗੱਲ ਸੁਣੋ, ਸਾਡੀ ਸਾਰੇ ਮੁੰਡੇ ਲੱਗੇ ਆ, ਲੇਕਿਨ ਆਪਾਂ ਕਰ ਕੀ ਸਕਦੇ ਹਾਂ? ਜੋ ਇੱਕ ਮਿੰਟ ਜੀ, ਜੋ ਤੁਸੀਂ ਕਰਾਉਣਾ ਚਾਹੁੰਦੇ, ਇੱਕ ਮਿੰਟ, ਇੱਕ ਮਿੰਟ।
ਨਹੀਂ ਸੀਗੇ ਜੀ, ਅਸੀਂ ਇੱਥੇ ਸੀਗੇ, ਰਾਤ ਦੀਆਂ ਵੀਡੀਓ ਵੇਖ ਕੇ।
ਆਪਾਂ ਹੁਣ ਏਦਾਂ ਸੁਣੋ, ਮੇਰੀ ਗੱਲ ਸੁਣੋ।
ਲੱਗੇ ਸੀ, ਸਾਡੇ ਕੋਲ ਵੀਡੀਓ ਪਈ ਆ।
ਪਤਾ, ਮੈਂ ਤੁਹਾਡੀਆਂ ਵੀਡੀਓ ਵੇਖ ਰਿਹਾ।
5 ਵਜੇ, 4 ਵਜੇ ਗਏ।
50 ਜਾਣਿਆਂ ਦੀ ਸੀ। ਨਹੀਂ ਨਹੀਂ, ਕੋਈ ਨਹੀਂ ਸਰਦਾਰ ਜੀ।
ਕੈਮਰੇ ਕੋਲ ਹਰ ਕੋਈ ਆਉਂਦਾ।
ਚਲੋ ਜੀ, ਇੱਕ ਮਿੰਟ।
ਸਹੀ ਗੱਲ ਕਰਦੇ ਆ।
ਉਹ ਇੱਕ ਮਿੰਟ। ਨਹੀਂ ਨਹੀਂ, ਇੱਕ ਮਿੰਟ, ਏਦਾਂ ਨਾ ਕਰੀਏ, ਏਦਾਂ ਨਾ ਕਰੀਏ।
ਜੇ ਆਪ।
ਫੇਰ ਜਾਓ।
ਅੱਛਾ ਸਰ, ਦੋ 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 ਐਮਪੀ ਸਾਹਿਬ ਨੂੰ ਬੋਲਣ ਜੀ, ਇਹ ਗੱਲ ਠੀਕ ਹੈ ਤੁਹਾਡੀ।
ਜੇ ਦੋ
ਹਾਂਜੀ।
ਅਸੀਂ ਤਾਂ ਹੀ ਦੇਖ ਰਹੇ, ਇਹ ਜਿਹੜੀਆਂ ਕਮਜ਼ੋਰੀਆਂ ਨਾ ਬੰਨਾਂ ਦੀਆਂ, ਇਹ ਪਰਮਾਨੈਂਟ ਹੱਲ ਕਰਾਂਗੇ, ਤਾਂ ਹੀ ਘੁੰਮ ਰਹੇ ਹਾਂ। ਸਵੇਰ ਦੇ ਕੱਲ ਦੇ ਵੀ ਘੁੰਮ ਰਹੇ ਆਪਣੇ ਹਲਕੇ 'ਚ ਤੇ ਸਾਰੇ ਐਮਐਲਏ ਵੀ ਲੱਗੇ, ਹਲਕਾ ਇੰਚਾਰਜ, ਐਸੀ ਗੱਲ ਨਹੀਂ, ਪ੍ਰਸ਼ਾਸਨ ਵੀ ਲੱਗਿਆ। ਕਮੀਆਂ ਹੁੰਦੀਆਂ ਤੇ ਕਮੀਆਂ ਨਾ ਹੋਣ ਤੇ ਫਿਰ ਸਾਰਾ ਕੁਝ ਠੀਕ ਹੁੰਦਾ ਤੇ ਫਿਰ ਮਾਝਾ ਸਾਰਾ ਕੁਝ ਰੁੜ ਜਾਂਦਾ। ਕਮੀਆਂ ਹੁੰਦੀਆਂ, ਕਮੀਆਂ ਨੂੰ ਦੂਰ ਕਰਨਾ ਵੀ ਆਪਣਾ ਫਰਜ਼ ਹੈ। ਆਪਾਂ ਲੱਗੇ ਹਾਂ, ਤੁਹਾਡੇ ਤੋਂ ਭੱਜੇ ਨਹੀਂ ਗੇ।
ਜਿਹੜੀ
ਸਾਡੇ ਤੇ ਕਮੀ ਬਹੁਤ ਵੱਡੀ ਪੈ ਗਈ ਹੈ ਜੀ।
ਹਾਂ।
ਲੋਕਾਂ ਨਾਲ
ਇਹਦਾ ਬਹੁਤ ਵੱਡਾ ਹੱਲ ਕਰਨਾ।
ਮੇਰੀ ਗੱਲ ਸੁਣੋ ਜੀ, ਜਿਹੜੀ ਤੁਹਾਡੀ ਕਮੀ,
ਸਾਰੇ ਮੁੰਡੇ ਮੈਂ ਕੱਲ ਦਾ ਵੀਡੀਓ ਵੇਖ ਰਿਹਾ ਯੂਥ ਵਿੰਗ ਦੇ
ਜਿਹੜੀ ਕਮੀ, ਮੇਰੀ ਗੱਲ ਸੁਣੋ।
ਸਾਰੇ ਲੱਗੇ।
ਮੈਂ ਤਾਂ ਕਿਸੇ ਦਾ ਫਰਕ ਨਹੀਂ ਕਰਦਾ, ਜਿੰਨੇ ਵੀ ਲੱਗੇ ਉਹ ਸਾਡੇ ਹੀ ਸਾਡੇ ਹੀ ਆ।
ਦੇਖੋ, ਜੇ ਹਰ ਕੰਮ ਦੇ ਵਿੱਚ ਜੇ ਜਨਤਾ ਨਾ ਸਹਿਯੋਗ ਕਰੂ, ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ। ਆ ਵੀ ਹੁਣ ਆ ਵੀ ਜਿਹੜਾ ਕੰਮ ਹੋ ਰਿਹਾ, ਬਚਾਅ ਹੋਇਆ, ਵੱਡਾ ਰੋਲ 90% ਰੋਲ ਜਨਤਾ ਦਾ ਆ, 10% ਪ੍ਰਸ਼ਾਸਨ ਦਾ। ਇਹਦਾ ਘਬਰਾਓ ਨਾ, ਪਰ ਇਹ ਨਾ ਕਹੋ ਪ੍ਰਸ਼ਾਸਨ nawanshahr ਦਾ ਪ੍ਰਸ਼ਾਸਨ ਐਨ ਕੰਕੇ
ਮਾਜੋ
ਮੇਰੀ ਗੱਲ ਸੁਣੋ। ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ, ਇੱਕ ਮਿੰਟ, ਮੈਨੂੰ ਵੀ ਜ਼ਿਆਦਾ ਬੋਲਣ ਦਾ ਮੌਕਾ ਦਿਓ। ਮੇਰੀ ਗੱਲ ਸੁਣੋ, nawanshahr ਦਾ ਜੋ ਤੁਸੀਂ ਕਿਹਾ, ਜੋ ਮੇਰੀ ਗੱਲ ਸੁਣੋ, ਮੇਰੇ ਧਿਆਨ 'ਚ ਲਿਆਂਦਾ, ਇੱਕ ਮਿੰਟ, ਜੋ ਮੇਰੇ ਧਿਆਨ 'ਚ ਲਿਆਂਦਾ ਮੈਂ ਉਸੇ ਵੇਲੇ ਕਰਾ ਕੇ ਦਿੱਤਾ। ਮੇਰੀ ਗੱਲ ਸੁਣੋ, ਬਾਕੀ ਐਸਡੀਐਮ nawanshahr 24 ਘੰਟੇ ਤੇ ਹਾਜ਼ਰ ਆ।
ਹਾਂਜੀ।
ਦੇਖੋ ਮੇਰੀ ਗੱਲ ਚਲੋ ਬਾਕੀ ਜਿਹੜਾ ਤੁਸੀਂ ਅਗਲੇ ਆਪਾਂ ਮੌਕਾ ਨਹੀਂ ਦਵਾਂਗੇ ਅੱਗੇ ਤੋਂ।
ਸਭ ਰੋਜ਼ ਆਉਂਦੀ ਹੈ ਇੱਥੇ।
ਆਓ।
ਚਲੋ ਜੀ।
ਸਰ, ਰਾਤ ਨੂੰ ਰੈਵਨਿਊ ਵਾਲੇ ਵੀ ਹੁੰਦੇ ਆ, ਅਸੀਂ ਹੁੰਦੇ।
ਸਾਰੀ ਰਾਤ ਰਾਤ ਡੀਸੀ ਰੋਪੜ ਵਾਲੇ ਸਵੇਰੇ 5 ਵਜੇ ਤੱਕ ਚਮਕੌਰ ਸਾਹਿਬ ਬੰਨ ਤੇ ਰਹੇ ਆ ਦਰਿਆ।
ਇੱਥੇ ਵੀ ਰਹੇ ਆ ਜੀ। ਨਹੀਂ, ਰਾਤੀ 12 ਵਜੇ ਸਾਰਾ ਪ੍ਰਸ਼ਾਸਨ ਸੀ ਜੀ।
ਨਹੀਂ।